ਇਹ ਜਿਹੜੀ ਗੱਲ ਹੋਈ ਹੈਗੀ, ਇਹ ਬਹੁਤ ਵੱਡੀ ਗੱਲ ਹੋਈ ਹੈ। ਉਸ ਅਫਸਰ ਸਾਹਿਬ ਜਸਪ੍ਰੀਤ ਸਿੰਘ ਦੀ ਰੈਪੂਟੇਸ਼ਨ ਖਾਲੀ ਕਲਕੱਤਾ ਹੀ ਨਹੀਂ, ਪੂਰੇ ਬੰਗਾਲ ਦੇ ਵਿੱਚ ਕਲਾਸ 1 ਹੈਗੀ ਹੈ ਔਰ ਜਿੱਥੇ ਜਿੱਥੇ ਉਹਦੀ ਪੋਸਟਿੰਗ ਹੋਈ ਹੈ, ਉੱਥੇ ਲਾਅ ਐਂਡ ਆਰਡਰ ਦੀ ਗੱਲ ਹੀ ਖਤਮ ਹੋ ਗਈ, ਪੀਸਫੁਲ ਰਿਹਾ ਉਹ ਜਗ੍ਹਾ। ਪਰ ਜਿਹੜਾ ਇੱਕ ਇਨਸੀਡੈਂਟਸ ਹੋਇਆ ਹੈ ਇੱਕ ਲੇਡੀ ਦੇ ਨਾਲ ਔਰ ਬੀਜੇਪੀ ਦੀ ਐਮਐਲਏ ਔਰ ਐਮਪੀ ਨੇ ਜਿਹੜਾ ਉਸ 'ਤੇ ਰਿਮਾਰਕਸ ਕੱਸੇ ਨੇ, ਕਿਉਂਕਿ ਉਹ ਹੁੱਲੜਬਾਜ਼ੀ ਨਹੀਂ ਹੋਣ ਦਿੰਦਾ। ਵੈਸੇ ਤਾਂ ਕੋਈ ਵੀ ਸਿੱਖ ਅਫਸਰ ਹੋਵੇ, ਉਹ ਹੁੱਲੜਬਾਜ਼ੀ ਪਸੰਦ ਨਹੀਂ ਕਰਦਾ ਤੇ ਹੋਣ ਨਹੀਂ ਦਿੰਦਾ, ਤੇ ਇਸ ਅਫਸਰ ਦੀ ਤਾਂ ਆਵਾਜ਼ ਬਹੁਤ ਅੱਛੀ ਹੈ, ਉਸਨੇ ਉਹਨਾਂ ਨੂੰ ਹੁੱਲੜਬਾਜ਼ੀ ਕਰਨ ਤੋਂ ਰੋਕਿਆ, ਜਿਹਦੇ ਇਵਜ਼ ਦੇ ਵਿੱਚ ਉਸ ਐਮਐਲਏ ਨੇ ਔਰ ਐਮਪੀ ਨੇ ਜਿਹੜੇ ਰਿਮਾਰਕਸ ਉਸ ਨੂੰ ਦਿੱਤੇ ਨੇ, ਉਹ ਬਹੁਤ ਬਦ ਅਖਲਾਕ ਸਨ ਔਰ ਉਸ ਨੂੰ ਕਿਹਾ ਗਿਆ ਉਹ ਤੂੰ ਪੱਗ ਬੰਨ੍ਹੀ ਹੋਈ ਹੈ, ਤੂੰ ਖਾਲਿਸਤਾਨੀ ਹੈ। ਇਹਦਾ ਮਤਲਬ ਇਹ ਹੋ ਗਿਆ ਵੀ ਹਿੰਦੁਸਤਾਨ ਦੇ ਵਿੱਚ ਜਿਹੜਾ 2-2.5 ਕਰੋੜ ਸਿੱਖ ਪੱਗ ਬੰਨ੍ਹ ਕੇ ਘੁੰਮਦਾ, ਉਹ ਖਾਲਿਸਤਾਨੀ ਹੋ ਗਿਆ। ਸਾਨੂੰ ਤੁਸੀਂ ਇਹ ਇਨਾਮ ਦੇ ਰਹੇ ਹੋ। ਬੀਜੇਪੀ ਨੂੰ ਆਪਣੇ ਉਹਨਾਂ ਐਮਐਲਏ ਦੇ ਉੱਤੇ, ਵਰਕਰ ਦੇ ਉੱਤੇ ਫੌਰਨ ਐਕਸ਼ਨ ਲੈਣਾ ਚਾਹੀਦਾ ਹੈ ਔਰ ਪਾਰਟੀ ਚੋਂ ਕੱਢਣਾ ਚਾਹੀਦਾ ਹੈ। ਔਰ ਅਸੀਂ ਇਹ ਵੀ ਕਹਾਂਗੇ ਮਮਤਾ ਬੈਨਰਜੀ ਨੂੰ ਕਿ ਉਸ ਬੰਦੇ ਦੀ ਪੂਰੀ ਪਿੱਠ ਤੇ ਰਵੇ ਔਰ ਉਸ ਨੂੰ ਕਿਸੇ ਮੈਡਲ ਦੇ ਨਾਲ ਨਿਵਾਜੇ, ਤਾਂ ਕਿ ਅੱਗੋਂ ਤੋਂ ਕੋਈ ਵੀ ਆਮ ਪਬਲਿਕ ਦਾ ਬੰਦਾ ਇਹ ਜਿਹੀ ਵਾਹਿਯਾਤ ਗੱਲ ਕਰਨ ਤੋਂ 100 ਵਾਰ ਸੋਚੇ। ਔਰ ਸਾਨੂੰ ਉਮੀਦ ਹੈ ਕਿ ਬੀਜੇਪੀ ਵੀ ਐਕਸ਼ਨ ਲਏਗੀ ਔਰ ਮਮਤਾ ਬੈਨਰਜੀ ਵੀ ਐਕਸ਼ਨ ਲਏਗੀ, ਇਹ ਸਾਡੀ ਮੰਗ ਹੈ।
सर, क्या लगता है कि सिखों को कहीं ना कहीं टारगेट जो है वो किया जा रहा है?
ਹਾਂਜੀ, ਤੇ ਜਿਹੜੀ ਗਲਤੀ ਬੀਜੇਪੀ ਦੇ ਵਰਕਰਾਂ ਨੇ ਕਲਕੱਤੇ ਦੇ ਵਿੱਚ ਕੀਤੀ ਹੈ, 24 ਪਰਗਨਾ ਦਿਵਸ ਉਹ ਜਿਹੜਾ ਸਟੇਟ ਉੱਤੇ ਸਟੇਟ ਕੀਤੀ ਹੈ, ਉਹ ਇੱਕ ਬਹੁਤ ਵੱਡੀ ਗਲਤੀ ਹੈ। ਇਸ ਨੂੰ ਰੋਕਣ ਦੇ ਲਈ ਅੱਗੋਂ ਤੋਂ ਕੋਈ ਸੁਪਨੇ ਵਿੱਚ ਇਹ ਗੱਲ ਨਾ ਸੋਚ ਸਕੇ, ਬੀਜੇਪੀ ਨੂੰ ਉਹਨਾਂ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ।